ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਗੁਰਦੁਆਰਾ ਬੇਰ ਸਾਹਿਬ ਜੀ ਦਾ ਕੀ ਇਤਿਹਾਸ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਨੂੰ ਇੱਕ ਪੈਸੇ ਦਾ ਸੱਚ, ਇੱਕ ਪੈਸੇ ਦਾ ਝੂਠ ਖਰੀਦ ਕੇ ਕਿਉਂ ਲਿਆਉਣ ਲਈ ਕਿਹਾ ਸੀ। ਸੋ ਵਿਚਾਰ ਕਰਦੇ ਹਾਂ। ਗੱਲ ਹੈ ਪੰਦਰਾਂ ਸੌ ਸੱਠ ਵਿਕਰਮੀ ਦੀ, ਜਦੋਂ ਪਾਤਸ਼ਾਹ ਜੀ ਸਿਆਲਕੋਟ ਦੇ ਬਾਹਰ ਇੱਕ ਬੇਰੀ ਹੇਠ ਜਾ ਬਿਰਾਜੇ। ਤਦ ਗੁਰੂ ਜੀ ਨੂੰ ਪਤਾ ਲੱਗਾ ਕਿ ਇੱਥੇ ਇੱਕ ਮੁਸਲਮਾਨ ਫਕੀਰ ਹਮਜ਼ਾ ਗੌਸ ਨਾਮੀ ਸ਼ਹਿਰ ਨੂੰ ਗਰਕ ਕਰਨ ਵਾਸਤੇ ਸ਼ੀਲਾ ਕਰ ਰਿਹਾ ਹੈ। ਤਾਂ ਗੁਰੂ ਜੀ ਨੇ ਉਸ ਫਕੀਰ ਨੂੰ ਇੱਜ਼ਤ ਨਾਲ ਆਪਣੇ ਪਾਸ ਸੱਦ ਕੇ ਪੁੱਛਿਆ ਕਿ ਤੁਸੀਂ ਸ਼ਹਿਰ ਨੂੰ ਕਿਉਂ ਗਰਕ ਕਰਨਾ ਚਾਹੁੰਦੇ ਹੋ? ਤਾਂ ਉਸਨੇ ਆਖਿਆ, ਇੱਥੋਂ ਦੇ ਲੋਕ ਝੂਠੇ ਹਨ। ਇੱਥੋਂ ਦੇ ਇੱਕ ਆਦਮੀ ਦੇ ਘਰ ਪੁੱਤਰ ਨਹੀਂ ਸੀ ਹੁੰਦਾ। ਤਾਂ ਉਸਨੇ ਆਖਿਆ ਸੀ ਕਿ ਜੇ ਮੇਰੇ ਘਰ ਪੁੱਤਰ ਹੋਣ ਤਾਂ ਮੈਂ ਇੱਕ ਪੁੱਤਰ ਤੈਨੂੰ ਦਿਆਂਗਾ। ਸੋ ਮੈਂ ਖੁਦਾ ਪਾਸੋਂ ਪੁੱਤਰ ਲੈ ਦਿੱਤੇ, ਪਰ ਹੁਣ ਉਹ ਬਚਨ ਤੋਂ ਫਿਰਦਾ ਹੈ। ਤਾਂ ਗੁਰੂ ਜੀ ਨੇ ਉਸ ਨੂੰ ਕਿਹਾ, ਜੀ ਹਾਂ। ਤਾਂ ਗੁਰੂ ਜੀ ਨੇ ਉਸ ਨੂੰ ਨਿਰਉੱਤਰ ਕਰਨ ਵਾਸਤੇ ਉਸ ਵੇਲੇ ਮਰਦਾਨੇ ਨੂੰ ਦੋ ਪੈਸੇ ਦੇ ਕੇ ਆਖਿਆ, ਇੱਕ ਪੈਸੇ ਦਾ ਸੱਚ, ਇੱਕ ਪੈਸੇ ਦਾ ਝੂਠ ਖਰੀਦ ਕੇ ਲਿਆ। ਤਾਂ ਮਰਦਾਨਾ ਸਾਰੇ ਸ਼ਹਿਰ ਵਿੱਚ ਫਿਰਿਆ, ਇਹ ਸੌਦਾ ਕਿਤੋਂ ਨਾ ਲੱਭਾ। ਓੜਕ ਨੂੰ ਇੱਕ ਮੂਲ ਚੰਦ ਖੱਤਰੀ ਭਗਤ ਨੇ ਦੋ ਪੈਸੇ ਲੈ ਲਏ ਤੇ ਇੱਕ ਕਾਗਜ਼ 'ਤੇ ਲਿਖ ਦਿੱਤਾ, ਜੀਵਨ ਝੂਠ ਹੈ, ਮਰਨਾ ਸੱਚ ਹੈ। ਤਾਂ ਮਰਦਾਨਾ ਉਹ ਕਾਗਜ਼ ਗੁਰੂ ਜੀ ਪਾਸ ਲੈ ਕੇ ਆ ਗਿਆ। ਤਦ ਗੁਰੂ ਜੀ ਨੇ ਉਹ ਕਾਗਜ਼ ਫਕੀਰ ਨੂੰ ਵਿਖਾਲ ਕੇ ਆਖਿਆ, ਕਿਉਂ ਹਜ਼ਰਤ, ਸਾਰੀ ਦੁਨੀਆ ਇੱਕੋ ਜੈਸੀ ਨਹੀਂ ਹੁੰਦੀ। ਇੱਕ ਪਿੱਛੇ ਸਾਰਿਆਂ ਨੂੰ ਦੁੱਖ ਦੇਣ ਵਾਲਾ ਖੁਦਾ ਦਾ ਦੇਣਦਾਰ ਹੁੰਦਾ ਹੈ। ਤਾਂ ਫਿਰ ਉਸ ਫਕੀਰ ਨੇ ਆਖਿਆ, ਬਾਬਾ ਜੀ, ਆਪ ਤਾਂ ਹੁਣੇ ਹੀ ਇੱਥੇ ਆਏ ਹੋ, ਮੈਂ ਬਹੁਤ ਚਿਰ ਤੋਂ ਜਾਣੂ ਹਾਂ। ਇਹ ਕੇਵਲ ਗੱਲਾਂ ਦੀ ਸਫਾਈ ਦੱਸਣ ਵਾਲੇ ਹਨ, ਅਮਲ ਨਹੀਂ ਕਰਦੇ। ਤਦ ਉਸੇ ਵੇਲੇ ਬਾਬਾ ਜੀ ਨੇ ਮੂਲੇ ਨੂੰ ਸੱਦਿਆ ਤੇ ਆਖਿਆ, ਜੇ ਤੂੰ ਮਰਨਾ ਸੱਚ ਜਾਣਦਾ ਹੈ ਤਾਂ ਫਿਰ ਦੁਨੀਆ ਵਿੱਚ ਤੇਰਾ ਕੀ ਕੰਮ ਹੈ, ਇਸ ਨੂੰ ਛੱਡ ਦੇ। ਤਾਂ ਉਹ ਸਭ ਘਰ ਬਾਰ ਛੱਡ ਕੇ ਬਾਬਾ ਜੀ ਦੀ ਸੇਵਾ ਵਿੱਚ ਲੱਗ ਪਿਆ। ਇਹ ਗੱਲ ਵੇਖ ਕੇ ਫਕੀਰ ਦਾ ਕ੍ਰੋਧ ਵੀ ਠੰਡਾ ਹੋ ਗਿਆ ਤੇ ਬਾਬੇ ਨੂੰ ਆਪਣਾ ਮੁਰਸ਼ਿਦ ਮੰਨ ਕੇ ਕਈ ਤਰ੍ਹਾਂ ਦੀਆਂ ਸਿੱਖਿਆ ਲੈਂਦਾ ਹੋਇਆ ਨਿਸ਼ਕਾਮ ਭਜਨ ਕਰਨ ਲੱਗਾ। ਇਸੇ ਵੇਲੇ ਦੀ ਯਾਦਗਾਰ ਵਿੱਚ ਬੇਰ ਸਾਹਿਬ ਗੁਰਦੁਆਰਾ ਪ੍ਰਸਿੱਧ।